ਉਧਰ ਹੀ ਪਾਓ ਮਹਾਰਾਜ, ਇੱਧਰ ਹੀ, ਇੱਧਰ ਆਓ ਜੀ ਪ੍ਰਧਾਨ ਜੀ।
ਹੁਣ ਸਾਰੇ ਮੇਰੇ
ਬੰਦ ਕਰ ਦੇ ਵੀਡੀਓ।
ਗਰੁੱਪ ਦੇ ਹਿਸਾਬ ਨਾਲ ਚੱਲਿਓ ਤੇ ਇਕੱਠੇ ਹੋ ਕੇ ਚੱਲਿਓ।
ਕਾਕਾ, ਉਹ ਤੂੰ ਕੱਲ ਨਾ ਨੰਬਰ ਲੈ ਕੇ
ਅ, ਪੁਲਿਸ ਸੰਯੋਗ ਹੈ, ਅਸੀਂ ਇਹਨਾਂ ਦੇ ਨਾਲ ਆ ਬਿਲਕੁਲ, ਹਰ ਟਾਈਮ, ਹਰ ਵਕਤ, ਜਦੋਂ ਵੀ ਯਾਦ ਕਰਨਗੇ ਅਸੀਂ ਇਹਨਾਂ ਦੇ ਨਾਲ ਆ।
ਰੂਪਲਾਲ ਜੀ, ਕਿਹੜੇ ਵਾਰਡ 'ਚ ਆਪਣੀ ਡਿਊਟੀ ਕਰਦੇ ਹੋ ਤੁਸੀਂ?
ਆ ਬੱਤੀ ਨੰਬਰ ਵਾਰਡ ਜੀ, ਬੱਤੀ ਨੰਬਰ ਵਾਰਡ।
ਅੱਜ ਬੱਤੀ ਨੰਬਰ ਵਾਰਡ 'ਚ ਇੱਕ ਉਪਰਾਲਾ ਕੀਤਾ ਗਿਆ ਨੌਜਵਾਨਾਂ ਵੱਲੋਂ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਕੀਤਾ ਜੀ, ਬਹੁਤ ਵਧੀਆ। ਸੰਯੋਗ ਚਾਹੀਦਾ, ਲੋਕਾਂ ਦਾ ਸੰਯੋਗ ਚਾਹੀਦਾ, ਪੁਲਿਸ ਵੀ ਕਾਮਯਾਬ ਹੋਏਗੀ ਇਹਨਾਂ ਨਾਲ।
ਲੋਕਾਂ ਦਾ ਸੰਯੋਗ ਤੇ ਤੁਹਾਡਾ ਸੰਯੋਗ ਫਿਰ ਪੂਰਾ ਆਪਣਾ ਨੰਬਰ ਦੇ ਕੇ ਜਾਇਓ ਇਹਨਾਂ ਨੂੰ ਤੇ ਤੁਹਾਡਾ ਵਿੱਚ ਅਟੈਚ ਕਰੀਏ ਨਾਲੇ,
ਬਿਲਕੁਲ ਜੀ, ਸਾਡਾ ਇਹਨਾਂ ਦੇ ਨਾਲ ਹੋਊਗਾ। ਹਰ ਟਾਈਮ, ਹਰ ਵਕਤ ਸਾਡਾ ਨੰਬਰ ਇਹਨਾਂ ਕੋਲ ਹੈ ਜੀ।
ਪਹਿਲੇ ਤਾਂ ਆਪਾਂ ਸੋਚਿਆ ਕਿ ਦੋ ਪ੍ਰਧਾਨ ਬਣਾਉਣੇ, ਇੱਕ ਪ੍ਰੈਜ਼ੀਡੈਂਟ, ਇੱਕ ਵਾਈਸ ਪ੍ਰੈਜ਼ੀਡੈਂਟ, ਪਰ ਹੁਣ ਭਾਜੀ ਨੇ, Akhil ਭਾਜੀ ਨੇ ਦੱਸਿਆ ਕਿ ਆਪਾਂ ਪੰਜ ਮੈਂਬਰੀ ਕਮੇਟੀ ਬਣਾਈ ਹੈ, ਠੀਕ ਹੈ? ਸਾਰੇ ਰਾਜੀ ਹੈ ਨਾ ਇਹਦੇ 'ਚ? ਰਾਜੀ ਰਾਜੀ। ਤੇ ਆਪਾਂ ਪਹਿਲਾਂ ਤੇ ਆ ਵੀਰ ਆਪਣਾ ਇੱਕ ਰਾਜਾ, ਰਾਜਾ ਕਿੱਥੇ? ਆਓ ਰਾਜਾ। ਵਿਸ਼ਾਲ ਭਾਜੀ ਕਿੱਥੇ ਆ?
ਸਮੈਕੀਏ ਜਾਂ ਕੋਈ ਆਂਦਾ ਹੈ, ਉਹਨਾਂ ਨੂੰ ਆਪਣੇ ਕੋਲ ਲਾਗੇ ਖਿਲਾੜਨਾ, ਕਿਉਂਕਿ ਜੇ ਉਹਨਾਂ ਨੂੰ ਆਪਣੇ ਲਾਗੇ ਖਿਲਾੜਿਆ, ਉਹਨਾਂ ਨੇ ਕਹਿਣਾ ਜੀ ਇੱਥੇ ਆਏ ਆ, ਮੁੜ ਕੇ ਉਹਨਾਂ ਤੇ ਐਕਸ਼ਨ ਕੀਤਾ ਜਾਏ, ਉਹਨਾਂ ਨੇ ਕਹਿਣਾ ਜੀ ਮਾੜੇ ਬੰਦਿਆਂ ਦੇ ਸਾਡੇ ਘਰ ਆਇਆਂ ਨੇ ਪੁਲਿਸ ਕੀਤੀ। ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਕੋਈ ਬਾਹਰਲਾ ਮੁੰਡਾ ਆਪਣੇ ਮੁਹੱਲੇ 'ਚ ਖਲੋਣਾ ਨਹੀਂ ਚਾਹੀਦਾ। ਕਿਉਂ ਜੀ, ਠੀਕ ਹੈ? ਬਿਲਕੁਲ ਬਿਲਕੁਲ। ਕਿਉਂ ਜੀ? ਜੇ ਅਸੀਂ ਮੁੰਡੇ ਆਪਣੇ ਮੁਹੱਲੇ ਹੀ ਖਿਲਾੜਾਂਗੇ, ਆਪਣੇ ਮੁਹੱਲੇ ਮੁੰਡੇ ਖਿਲਾੜਾਂਗੇ ਤੇ ਸਾਡਾ ਫਿਰ ਕਲੱਬ ਬਣਾਉਣ ਦਾ ਫਾਇਦਾ ਕੋਈ ਨਹੀਂ ਹੈਗਾ। ਫਿਰ ਤੇ ਉਹੀ ਹੋਣੀ ਹੈ ਜਿਹੜੀਆਂ ਚੋਣੀ ਜਿਹਦਾ ਘਾਟ ਪਈ ਉਹ ਬੀਤੇ ਆਪ ਕਰੇ ਜੋ ਕਰਨਾ। ਜੇ ਤੁਸੀਂ ਸਾਡੇ ਮੁਹੱਲੇ ਸੰਯੋਗ ਦਿਓਗੇ, ਇਹ ਕਲੱਬ ਜਿਹੜੀ ਆ, ਵੇਖੋ ਪਹਿਲਾਂ ਕਿੱਥੋਂ ਕਲੱਬਾਂ ਚੱਲੀਆਂ, ਨਿਊ ਏਕਤਾ ਕਿੱਥੇ ਆਈ ਆ? ਇੱਥੋਂ ਹੀ ਚੱਲੀ ਆ, ਇੱਥੋਂ ਹੀ ਚੱਲੀ ਆ ਨਿਊ ਏਕਤਾ ਕਲੱਬ। ਸਾਨਾ ਪਹਿਲਾਂ ਪ੍ਰਧਾਨ ਹੀ ਰਿਹਾ ਜਗਰਾਤਾ ਕਰਾਇਆ, ਉਸ ਤੋਂ ਪ੍ਰਧਾਨ ਇਹ ਬਣਾਏ, ਮੁੜ ਕੇ ਏਕਤਾ ਕਲੱਬ ਆਈ ਆ। ਏਕਤਾ ਕਲੱਬ ਕਿੱਥੇ ਤੱਕ ਸਿਰਾਂ ਤੇ ਚੜ ਗਈ ਆ। ਤੇ ਜੇ ਇਹ ਕਲੱਬ ਬਣੇਗੀ, ਇਹ ਵੀ ਤਾਂ ਵੀ ਜਾਏਗੀ, ਥਾਂ ਨਹੀਂ ਆਏਗੀ।
ਦੇਖੋ, ਕਿਸੇ ਨੂੰ ਮੁਸੀਬਤ ਪੈਂਦੀ ਆ, ਉਹਦਾ ਇਲਾਜ ਵੀ ਅਸੀਂ ਕਰਾਂਗੇ। ਅਸੀਂ ਹਰ ਮੁਹੱਲੇ ਦੇ ਜੇ ਮੁੰਡੇ ਦੇ ਕੋਲੋਂ ਪੰਜਾਹ ਸੌ ਜੋ ਕਿ ਇਹਦੀ ਦਸ ਵੀਹ ਪੰਜਾਹ ਮਹੀਨਾ ਦੇ ਸਕਦਾ ਹੈ, ਉਹ ਦਵੇ। ਕੋਈ ਮਾੜਾ ਬੰਦਾ ਬਿਮਾਰ ਹੋ ਜਾਂਦਾ, ਉਹਦਾ ਇਲਾਜ ਕਰਾਂਗੇ।
ਤੁਸੀਂ ਮਾਲਕੋ ਵੱਡੇ ਹੋ ਸਾਡੇ ਬਹੁਤ Very good,
ਜੇ ਸਮਝੋ ਕਿ ਰੋਟੀ ਉਹਨੂੰ ਨਹੀਂ ਮਿਲਦੀ, ਉਹਨੂੰ ਰੋਟੀ ਖਵਾਵਾਂਗੇ। ਸਾਡੇ ਮੁਹੱਲੇ ਦਾ ਬੰਦਾ ਕੋਈ ਭੁੱਖਾ ਨਹੀਂ ਸੋਏਗਾ।
Very good.
ਸਾਡੇ ਤੁਹਾਨੂੰ ਪਤਾ, ਸਾਡੇ ਮੁਹੱਲੇ ਦੇ ਮੁੰਡੇ ਜਾਨ ਦੇ ਦਿੰਦੇ ਨੇ।
ਹਾਂਜੀ,
ਕਿਉਂ ਜੀ? ਜਾਨ ਦੇ ਦਿੰਦੇ ਨੇ, ਪਿੱਛੇ ਹਟਣ ਵਾਲੇ ਨਹੀਂ ਹੈਗੇ।
ਇਹ ਸਿੱਖੀਆਂ ਮਹਾਰਾਜ ਦਾ ਥੋੜੀ ਮਸ਼ਹੂਰ ਹੈ।
ਜਿਹੜੇ ਮਰਜ਼ੀ ਦੀ ਇਲਾਕੇ ਚੱਲ ਜਾਓ, ਤੁਹਾਡੇ ਸੇਖੜੀਆਂ ਮੁਹੱਲੇ ਦਾ ਨਾਂ ਵਿੱਚ ਹੈਗਾ ਜੇ ਇਹ ਵੀ ਬਟਾਲੇ ਦੇ ਵਿੱਚ ਕਿ ਸੇਖੜੀਆਂ ਮੁਹੱਲੇ ਦੇ ਵਿੱਚ ਬੜਾ ਏਕਤਾ ਜੇ ਤੇ ਬੜਾ ਕੰਮ ਹੁੰਦਾ ਪਿਆ ਜੇ।
ਬਿਲਕੁਲ ਜੀ, ਬਿਲਕੁਲ।
ਜੇ ਤੁਸੀਂ ਸਾਰੇ ਮੁੰਡੇ ਜਾਂ ਮੁੰਡਿਆਂ ਸਾਡਿਆਂ ਦਾ, ਭਤੀਜਿਆਂ ਦਾ ਸਾਥ ਦਿਓਗੇ ਤੇ ਤੁਹਾਡੀ ਕਲੱਬ ਜਿਹੜੀ ਹੈ ਤਾਂ ਤੱਕ ਜਾਏਗੀ। ਸਾਡੇ ਵਾਰਡ ਦੇ ਵਿੱਚ ਕੋਈ ਰਾਤ ਨੂੰ ਭੁੱਖਾ ਮਰਦਾ ਨਹੀਂ ਸੋਏਗਾ।
ਜੈ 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 ਹੋ।
ਗੱਲ ਹੋਣ ਡਈ ਆ ਕਿ ਇੰਨੀਆਂ ਚੋਰੀਆਂ ਸਾਰਾ ਕੁਝ ਹੋਣ ਡਿਆ ਵਾ, ਕੋਈ ਇਹਦੇ ਤੇ ਮਤਲਬ ਕਿ ਮੁੱਦਾ ਨਹੀਂ ਕੋਈ ਚੁੱਕਦਾ ਕੀ ਆ। ਚਲੋ ਇਸ ਗੱਲ ਦਾ ਮੈਨੂੰ ਪਤਾ ਨਹੀਂ ਹੈ ਜੀ, ਠੀਕ ਹੈ ਜੀ। ਤੇ ਮੈਂ ਕਹਿੰਦਾ ਵਾ ਕਿ ਇਸ ਮੁਹੱਲੇ ਦੇ ਵਿੱਚ ਜੋ ਵੀ ਵਾਰਦਾਤਾਂ ਹੋ ਰਹੀਆਂ ਨੇ, ਸਾਡੇ ਮੁਲਾਜ਼ਮ ਸਾਹਿਬ ਵੀ ਸਾਡੇ ਕੋਲ ਬੈਠੇ ਹੋਏ ਨੇ, ਸਾਡਾ ਉਹ ਵੀ ਯੋਗਦਾਨ ਦੇਣ ਮਤਲਬ, ਤੇ ਸਾਡੀ ਵੀ ਸਹਾਇਤਾ ਮਤਲਬ ਕਿ ਕਰਨ, ਤੇ ਜੋ ਵੀ ਅਸੀਂ ਇਹਨਾਂ ਦੇ ਪੈਰਾਂ ਪਿੱਛੇ ਅਸੀਂ ਮਾੜਾ ਮੋਟਾ ਜਿਹੜਾ ਇੱਥੇ ਕੰਮ ਕਰ ਰਹੇ ਹਾਂ ਅੱਜ ਜੋ ਵੀ, ਤੇ ਜੋ ਆਪਣੇ ਆਪਣੇ ਮੁਹੱਲੇ ਵੀਰ ਭਰਾਵਾਂ ਨੇ ਜੋ ਵੀ ਸਾਡਾ ਅੱਜ ਸਾਥ ਦੇਣ ਦੇ ਨੇ, ਇਹਨਾਂ ਕਰਕੇ ਅਸੀਂ ਗਾਂਹ ਵਧ ਸਕੀਏ ਤੇ ਹੋਰ ਵੀ ਲੋਕਾਂ ਲਈ ਸਹਿਯੋਗ ਕਰ ਸਕੀਏ। ਸਾਡੇ ਮੁਹੱਲੇ ਦੀ ਸਿਰਫ ਗੱਲ ਨਹੀਂ ਹੈਗੀ, ਇਹ ਸਾਰੇ ਸ਼ਹਿਰ ਦੀ ਗੱਲ ਵਾ ਕਿ ਅੱਜ ਕੱਲ੍ਹ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ, ਕਿਸੇ ਦਾ ਕੋਈ ਮੋਟਰਸਾਈਕਲ ਚੁੱਕਿਆ ਜਾਂਦਾ ਵਾ, ਕਿਸੇ ਦਾ ਕੁਛ ਹੋ ਰਿਹਾ, ਕਿਸੇ ਦੀ ਚੈਨੀ ਲੱਥ ਰਹੀ, ਕਿਸੇ ਦਾ ਕੁਛ ਵੀ ਹੋ ਰਿਹਾ ਵਾ, ਉਹਦੇ ਕੁਛ ਜ਼ਿੰਮੇਵਾਰ ਅਸੀਂ ਆਪ ਵੀ ਹੈਗੇ ਆ। ਤੇ ਕੁਛ ਚੀਜ਼ਾਂ ਅਸੀਂ ਸਾਰਾ ਹੀ ਇਹ ਮੁੱਦੇ ਨੂੰ ਲੈ ਕੇ ਅਸੀਂ ਸੁਧਾਰਨੀਆਂ ਵਾ। ਜੇ ਨਹੀਂ ਸੁਧਰਦੀਆਂ ਤੇ ਅਸੀਂ ਆਪਣੇ ਮੁਹੱਲੇ ਦੀ ਰਾਖੀ ਆਪ ਵੀ ਕਰ ਸਕਦੇ ਹਾਂ ਕਿੱਦਾਂ ਵੀ, ਪਰ ਫਿਰ ਵੀ ਸਾਨੂੰ ਕੁਛ ਆਪਣੇ ਸਿਪਾਹੀਆਂ ਮੁਲਾਜ਼ਮਾਂ ਦੀ ਸਾਨੂੰ ਲੋੜ ਪੈਣੀ ਹੀ ਪੈਣੀ ਆ। ਇਸ ਕਰਕੇ ਜੋ ਵੀ ਅੱਜ ਮੇਰੇ ਭਰਾਵਾਂ ਨੇ ਜੋ ਵੀ ਅੱਜ ਮਤਲਬ ਕਿ ਸੋਚਿਆ ਵਾ ਸਾਡੇ ਲਈ, ਚਲੋ ਮੈਂ ਇਕੱਲਾ ਤਾਂ ਕੁਛ ਕਰ ਨਹੀਂ ਸਕਦਾ, ਇਹਨਾਂ ਦੇ ਸਾਥ ਨਾਲ ਹੀ ਸਭ ਕੁਛ ਹੋਣਾ ਵਾ। ਤੇ ਇਸ ਕਰਕੇ ਮੈਂ ਬੇਨਤੀ ਕਰਦਾ ਵਾਂ ਕਿ ਇਹੋ ਜਿਹੇ ਚੋਰਾਂ ਦੀ ਸਖਤ ਨਿੰਦਿਆ ਕੀਤੀ ਜਾਵੇ, ਤੇ ਜੇ ਇਹ ਕਿਤੇ ਵੀ ਤੁਹਾਨੂੰ ਕਿਤੇ ਲੱਭਦੇ ਆ ਜਾਂ ਕਿੱਦਾਂ ਕੋਈ ਓਪਰਾ ਬੰਦਾ ਤੁਹਾਨੂੰ ਕੋਈ ਵੀ ਕਿਤੇ ਆਪਣੇ ਮੁਹੱਲੇ 'ਚ ਜਾਂ ਕਿਤੇ ਵੀ ਕਿਤੇ ਲੱਭਦਾ ਵਾ, ਉਹਨੂੰ ਪੁੱਛਗਿੱਛ ਕੀਤੀ ਜਾਵੇ ਸਭ ਤੋਂ ਪਹਿਲਾਂ। ਤੇ ਜੇ ਕਿਤੇ ਉਹ ਮਾੜਾ ਮੋਟਾ ਝਿਜਕਦਾ ਜਾਂ ਕਿੱਦਾਂ ਵੀ ਕੀ ਆ, ਤੇ ਫਿਰ ਤੁਸੀਂ ਆਪਣੀ ਕਾਰਵਾਈ ਕਰ ਸਕਦੇ ਹੋ ਕਿ ਆਹ ਸਾਨੂੰ ਆਪਣਾ ਦੂਜਾ ਬੰਦਾ ਸਾਨੂੰ ਮਤਲਬ ਕਿ ਲੱਭਾ ਵਾ ਕਿ ਇਹ ਮੁਹੱਲੇ ਵਿੱਚ ਸਾਡੇ ਦਾ ਨਹੀਂ ਹੈਗਾ, ਤੇ ਇਹਦੇ ਤੇ ਮਤਲਬ ਕਿ ਥੋੜ੍ਹੀ ਪੁੱਛਗਿੱਛ ਕੀਤੀ ਜਾਵੇ। ਤੇ ਜੋ ਸਾਡੇ ਮੁਲਾਜ਼ਮ ਸਾਹਿਬ ਬੈਠੇ ਨੇ ਤੇ ਫਿਰ ਉਹਨਾਂ ਨਾਲ ਗੱਲ ਕਰਕੇ ਮਤਲਬ ਕਿ ਇਹਨਾਂ ਜੋ ਕਾਰਵਾਈ ਬਣਦੀ ਆ ਉਹ ਮਤਲਬ ਕਿ ਇਹ ਕਰਨਗੇ। ਜੇ ਅਸੀਂ ਤੇ ਸਾਰੇ ਮੌਕੇ ਤੇ ਜਿਹੜੇ ਉਹ ਸਾਨੂੰ ਮਿਲਣਗੇ ਜਾਂ ਕਿਸੇ ਦੇ ਘਰ ਬਾਰ, ਪਰ ਚਲੋ ਇੱਕ ਗੱਲ ਤੇ ਵੱਖਰੀ ਹੈ ਨਾ ਕਿ ਅੱਜ ਜੇ ਸਾਡੇ ਉਹਨਾਂ ਦੇ ਘਰ ਹੋਈ ਹੈ, ਸਾਡੇ ਘਰ ਵੀ ਹੋ ਸਕਦੀ ਆ। ਜਾਨੀ ਮਾਲ ਦੇ ਨੁਕਸਾਨ ਦੀ ਗੱਲ ਕਿਸੇ ਨੂੰ ਸਾਡੇ ਵੀ ਪਹੁੰਚਾ ਸਕਦੇ ਨੇ ਲੋਕੀ, ਤੇ ਇਹਨਾਂ ਨੂੰ ਖਤ- ਸਾਨੂੰ ਡਰ ਕੇ ਰਹਿਣਾ ਚਾਹੀਦਾ, ਇਹਨਾਂ ਨੂੰ ਨਹੀਂ ਡਰਨਾ, ਇਹ ਸਾਨੂੰ ਡਰ ਕੇ ਰਹਿਣਾ ਪੈਣਾ ਵਾ। ਤੇ ਇਸ ਕਰਕੇ ਜੋ ਅਸੀਂ ਕਾਰਵਾਈ ਇਹਨਾਂ ਤੇ ਕਰਾਂਗੇ ਤੇ ਕਾਨੂੰਨੀ ਕਾਰਵਾਈ ਵੀ ਇਹਨਾਂ ਤੇ ਹੋਏਗੀ। ਤੇ ਇਹ ਅੱਜ ਤੋਂ ਬਾਅਦ ਇਸ ਮੁਹੱਲੇ ਦੇ ਵਿੱਚ ਆਉਣ ਦੀ ਕਿਰਪਾਲਤਾ ਛੱਡ ਹੀ ਦੇਣ, ਕਿਉਂਕਿ ਹੁਣ ਸਾਡੇ ਨੌਜਵਾਨ ਜਿਹੜੇ ਸਾਡੇ ਨਾਲ ਪੀੜ੍ਹੀ ਖੜੀ ਦੀ ਆ, ਉਹ ਆਉਣ ਵਾਲੇ ਸਮੇਂ ਤੇ ਵੀ ਨਾਲ ਹੀ ਖੜੇਗੀ। ਤੇ ਮੈਂ ਕਹਿੰਦਾ ਕਿ ਅੱਜ ਕੱਲ੍ਹ ਦੀ ਜਨਰੇਸ਼ਨ ਨਵੀਂ ਤਿਆਰ ਹੋ ਰਹੀ ਹੈ, ਉਹਨਾਂ ਨੂੰ ਵੀ ਅਸੀਂ ਇਹੀ ਚੀਜ਼ ਦੱਸਣਾ ਚਾਹਾਂਗੇ ਇਸ ਚੀਜ਼ ਬਾਰੇ। ਤੇ ਨਾਲ ਸਾਡੇ ਗੀ- ਗੀਤਾ ਭਾਬੀ ਜੀ ਸਾਡੇ ਨਾਲ ਨੇ, ਉਹ ਵੀ ਕੁਛ ਵਿਚਾਰ ਮਤਲਬ ਕਿ ਸਾਂਝੇ ਕਰਨਗੇ, ਦੱਸਣਗੇ ਆਪਣੇ ਉੱਪਰ ਪ੍ਰਧਾਨ ਸਾਡੇ।